Canada Tourist Visa channel ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਹੁਣ ਕੈਨੇਡਾ ਤੋਂ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪੰਜਾਬੀ ਭਾਰਤੀਆਂ ਦੇ ਲਈ ਇੱਕੀ ਜਨਵਰੀ ਤੋਂ ਹੋਣ ਜਾ ਰਹੇ ਹਨ ਦੋ ਵੱਡੇ ਬਦਲਾਅ। ਪਹਿਲੇ ਵੱਡੇ ਬਦਲਾਅ ਦੀ ਗੱਲ ਕਰੀਏ ਤੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਜਿੱਥੇ ਪਿਛਲੇ ਸਾਲ ਸਤੰਬਰ ਮਹੀਨੇ ਦੇ ਵਿੱਚ ਐਲਾਨ ਕੀਤਾ ਗਿਆ ਸੀ ਕਿ ਕੈਨੇਡਾ ਦੇ ਵਿੱਚ ਹੁਣ ਜੇਕਰ ਪੰਜਾਬੀ ਭਾਰਤੀ ਸਟੂਡੈਂਟਾਂ ਦੇ ਵੱਲੋਂ L M I work permit ਲੈਣਾ ਹੈ ਉਹਨਾਂ ਨੇ, ਤੇ ਉਹਨਾਂ ਨੂੰ ਹੁਣ ਫਿਰ ਤੋਂ ਆਈਲਟਸ ਦਾ ਐਗਜ਼ਾਮ ਦੇਣਾ ਪਵੇਗਾ। ਸੋ ਹੁਣ ਤੁਹਾਨੂੰ ਦੱਸ ਦਈਏ ਕਿ ਆਈਲਟਸ ਦੇ ਐਗਜ਼ਾਮ ਦੇ ਨਾਲ ਨਾਲ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਸੈਲਪਿਪ ਅਤੇ ਇਸ ਤੋਂ ਇਲਾਵਾ ਪੀ ਟੀ ਈ ਦੇ ਕੋਰਸ ਨੂੰ ਵੀ ਸ਼ਾਮਲ ਕਰ ਲਿਆ ਗਿਆ ਹੈ। ਸੋ ਇਸ ਤੋਂ ਇਲਾਵਾ ਦੂਸਰੇ ਅਪਡੇਟ ਦੀ ਗੱਲ ਕਰੀਏ ਤੇ ਕੈਨੇਡਾ ਦੇ ਵਿੱਚ ਜਿਹੜੇ ਵੀ ਪੰਜਾਬੀ ਭਾਰਤੀ ਸਟੂਡੈਂਟ ਸਟੱਡੀ ਵੀਜ਼ਾ ਤੇ ਜਾਂਦੇ ਸਨ, ਖਾਸ ਕਰਕੇ ਪਲੱਸ ਟੂ ਵਾਲੇ ਸਟੂਡੈਂਟਾਂ ਨੂੰ ਵੀ ਸਪਾਊਸ ਓਪਨ ਵਰਕ ਪਰਮਿਟ ਤੇ ਆਪਣੇ ਸਾਥੀ ਨੂੰ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਸੱਦਣ ਦੀ ਜਿਹੜੀ ਆ ਉਹ ਪਰਮਿਸ਼ਨ ਸੀ, ਪਰ ਪਿਛਲੇ ਸਾਲ ਹੀ ਉਸ ਨੂੰ ਖਤਮ ਕਰ ਦਿੱਤਾ ਗਿਆ ਤੇ ਹੁਣ ਕੈਨੇਡਾ ਦੇ ਵਿੱਚ ਮਾਸਟਰ ਡਿਗਰੀ ਵਰਗੇ ਹੀ ਜਿਹੜੇ ਕੈਨੇਡਾ ਦੇ ਵਿੱਚ ਕੋਰਸ ਜਾਂ ਕਰਨ ਜਾਣਗੇ ਪੰਜਾਬੀ ਸਟੂਡੈਂਟ, ਉਹਨਾਂ ਨੂੰ ਜਿਹੜੀ ਆ ਪਰਮਿਸ਼ਨ ਹੁੰਦੀ ਸੀ ਕਿ ਉਹ ਆਪਣੇ ਸਪਾਊਸ ਨੂੰ ਓਪਨ ਵਰਕ ਪਰਮਿਟ ਤੇ ਸੱਦ ਸਕਦੇ ਹਨ। ਪਰ ਹੁਣ ਕੈਨੇਡਾ ਦੇ ਵਿੱਚ ਜਿਹੜਾ ਸੋਲਾਂ ਮਹੀਨੇ ਦਾ ਘੱਟ ਤੋਂ ਘੱਟ ਮਾਸਟਰ ਡਿਗਰੀ ਦਾ ਕੋਰਸ ਹੋਣਾ ਚਾਹੀਦਾ, ਫੇਰ ਹੀ ਜਿਹੜਾ ਉਹ ਆਪਣੇ ਸਪਾਊਸ ਨੂੰ ਓਪਨ ਵਰਕ ਪਰਮਿਟ ਤੇ ਕੈਨੇਡਾ ਦੇ ਵਿੱਚ ਸੱਦ ਸਕਣਗੇ, ਜਦਕਿ ਪਹਿਲਾਂ ਇਹ ਪਰਮਿਸ਼ਨ ਇੱਕ ਸਾਲ ਦੇ ਮਾਸਟਰ ਡਿਗਰੀ ਪ੍ਰੋਗਰਾਮ ਤੇ ਵੀ ਹੁੰਦੀ ਸੀ। ਸੋ ਇਸ ਤੋਂ ਇਲਾਵਾ ਅਗਲੀ ਅਪਡੇਟ ਦੀ ਗੱਲ ਕਰੀਏ ਤੇ ਕੈਨੇਡਾ ਤੋਂ ਹੁਣ ਜਿਹੜੇ ਪੰਜਾਬੀ ਭਾਰਤੀਆਂ ਨੂੰ ਡਿਪੋਰਟ ਕੀਤਾ ਜਾਵੇਗਾ ਜਾਂ ਫਿਰ ਉਹਨਾਂ ਨੂੰ ਹੁਕਮ ਜਾਰੀ ਕਰ ਦਿੱਤੇ ਗਏ ਹਨ, ਉਹਨਾਂ ਨੂੰ ਹੁਣ ਬਾਰਾਂ ਹਜ਼ਾਰ ਅੱਠ ਸੌ ਤੱਕ ਜਿਹੜਾ ਡਾਲਰ ਤੱਕ ਜਿਹੜਾ ਜੁਰਮਾਨਾ ਲਗਾਉਣ ਦਾ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ। ਤੇ ਜੇਕਰ ਉਹ ਆਪਣੇ ਆਪ ਹੀ ਡਿਪੋਰਟ ਹੋਣ ਦੇ ਹੁਕਮ ਤੋਂ ਬਾਅਦ ਕੈਨੇਡਾ ਛੱਡ ਦੇਣਗੇ ਤੇ ਉਹਨਾਂ ਨੂੰ ਪੰਦਰਾਂ ਸੌ ਡਾਲਰ ਜਾਂ ਫਿਰ ਉਹ ਵੀ ਮਾਫ ਕਰ ਦਿੱਤਾ ਜਾਵੇਗਾ, ਤੇ ਜੇਕਰ ਉਹ ਨਹੀਂ ਕੈਨੇਡਾ ਛੱਡਦੇ ਸੋ ਹੁਕਮ ਤੋਂ ਬਾਅਦ ਵੀ, ਤੇ ਉਹਨਾਂ ਨੂੰ ਬਾਰਾਂ ਹਜ਼ਾਰ ਅੱਠ ਸੌ ਡਾਲਰ ਤੱਕ ਦਾ ਜੁਰਮਾਨਾ ਭੁਗਤਣਾ ਪੈ ਸਕਦਾ ਹੈ।